ਤਾਂ ਮੇਰੇ ਬਾਸਿਕ ਸੰਕਟਾਂ ਵੀ ਇਕੱਠੀਆਂ ਹੋ ਕੇ ਆਈਆਂ ਵੀ ਆ ਇਹਨਾਂ ਦਾ ਚਿੰਤਾ ਦਾ ਵਿਸ਼ਾ ਬਣ ਗਿਆ ਇਹ ਪੰਜਾਬ ਵਾਸਤੇ ਵੀ ਤੇ ਹਿਮਾਚਲ ਵਾਸਤੇ ਵੀ ਐ ਤਾਂ ਇਹ ਜਿਹੜੀ ਉੱਥੇ ਦੀ ਹਿਮਾਚਲ ਦੇ ਵਿੱਚ ਇੱਕ ਸਿੱਖ ਨੌਜਵਾਨ ਮੁੰਡਾ ਆਇਆ ਹੋਇਆ ਸੀ ਐਨ ਆਰ ਆਈ ਜੋੜਾ ਸੀਗਾ ਤਾਂ ਉਹ ਕਿਸੇ ਨੇ ਕੁੱਟਦਾ ਦਲਹੌਜ ਦਲਹੌਜ ਖਿਆਲ ਦਲਹੌਜ ਦਲਹੌਜ ਜੀ ਦੇ ਵਿੱਚ ਆਇਆ ਕਿ ਉਹ ਜੀ ਜਿਹੜੀ ਕੰਗਣਾ ਹੈ ਨਾ ਕੰਗਣਾ ਨੇ ਜਿਹੜਾ ਉਹਦੇ ਨਾਲ ਐਪੀਸੋਡ ਹੋਇਆ ਸੀ ਉਹਦੇ ਨਾਲ ਜੋੜ ਕੇ ਉਹਨੂੰ ਫੁੱਟਤਾ ਇਹ ਭਾਜਪਾ ਦੀ ਨਫ਼ਰਤ ਦੀ ਜਿਹੜੀ ਰਾਜਨੀਤੀ ਫੈਲਾ ਰਹੀ ਹੈ ਉਹਦੇ ਨਾਲ ਕਰਕੇ ਸਾਡਾ ਸਿੱਖ ਪੌਣ ਦੀ ਬੜੀ ਤੰਗ ਹੈ ਤੇ ਸਾਨੂੰ ਹਿਮਾਚਲ ਦੇ ਲੋਕਾਂ ਦੇ ਨਾਲ ਲੜਾਉਣ ਦੀ ਕੋਸ਼ਿਸ਼ ਹੈ ਤੁਸੀਂ ਤੁਹਾਡੀ ਨੌਲੇਜ ਹੀ ਨਹੀਂ ਆਇਆ ਹੋਣਾ ਡਲਹੌਜੀ ਦੇ ਵਿੱਚ ਇੱਕ ਨੌਜਵਾਨ ਮੁੰਡਾ ਸਿੱਖ ਆਪਣੇ ਬਾਹਰ ਦੀ ਐਨ ਆਰ ਆਈ ਹੈ ਉਹ ਗਈ ਸੀ ਉੱਥੇ ਕਿਸੇ ਨੇ ਨਾ ਰਿਸ਼ਰਡਿੰਗ ਹਾਸਪੀਸ਼ੀ ਨਿਸ਼ਟਕੂ ਦੇ ਨਾਲ ਸੀ ਉਹਦੀ ਆਪਣੀ ਵਾਈਫ ਉਹਨੂੰ ਘੁੱਟਤਾ ਤੇ ਤੁਸੀਂ ਉਹ ਕੈਂਡੀ ਚੈੱਕ ਕਰਾ ਲਓ ਇੱਕ ਇੱਕ ਐਸ ਵੀ ਬਿਆਨ ਲਗਾ ਰਹੇ ਹੈ ਕਿ ਜੀ ਇਸ ਤਰ੍ਹਾਂ ਦੀ ਕੋਈ ਗੱਲ ਨਾ ਹੋਵੇ ਸਦ ਭਾਵਨਾ ਤੇ ਪਿਆਰ ਹਿਮਾਚਲ ਦਾ ਤੇ ਪੰਜਾਬ ਦਾ ਅੱਜ ਦਾ ਨਹੀਂ ਸਦਾ ਤੋਂ ਬਣਿਆ ਆ ਤੇ ਅਸੀਂ ਤਾਂ ਪੰਜਾਬ ਹਿਮਾਚਲ ਹਾਦੀ ਮੈਂ ਪਤਾ ਨਹੀਂ ਕਰਤਾ ਕਿ ਕਾਰਨ ਕੀ ਆ ਰਹਾ ਤੇ ਕੋਈ ਬਾਤ ਨਹੀਂ ਹੈ ਹਾਂ ਬਾਤ ਕੋਈ ਨਹੀਂ ਹੈ ਲੇਕਿਨ ਪੰਜਾਬ ਮੇ ਨਾ ਬਹੁਤ ਜਿਆਦਾ ਇਹ ਬਿਵਾਰ ਉੱਠਿਆ ਹੋਇਆ ਤੇ ਤੁਹਾਨੂੰ ਇਹ ਕਹਿਣ ਲਈ ਤੁਸੀਂ ਇੱਕ ਵਾਰ ਸਾਰੀ ਚੈੱਕ ਕਰਕੇ ਮੈਂ ਤੁਹਾਨੂੰ ਦੁਬਾਰੇ ਦੀ ਗੱਲ ਕਰਾਂਗਾ ਮੈਂ ਵੀ ਆਪਣੇ ਵੱਲੋਂ ਬਿਆਨ ਲਗਾ ਰਿਹਾ ਕਿ ਜੀ ਇਸ ਤਰ੍ਹਾਂ ਦੀ ਕੋਈ ਗੱਲ ਨਾ ਹੋਵੇ ਆਪਣਾ ਤੇ ਹਿਮਾਚਲੀਆਂ ਦਾ ਕੋਈ ਅਜਦਾ ਨਹੀਂ ਨੋ ਮਾਸ ਦਾ ਰਿਸ਼ਤਾ ਪਹਿਲਾਂ ਤੇ ਪੰਜਾਬੀ ਆਪਾਂ ਸਾਰੇ ਤੇ ਆਪਾਂ ਕਿਸੇ ਤਰ੍ਹਾਂ ਦੀ ਕੋਈ ਇਸ ਤਰ੍ਹਾਂ ਦੀ ਗੱਲ ਵਿੱਚ ਨਹੀਂ ਪੈਣਾ ਇਹ ਨਾ ਪਰਦੀ ਰਾਜਨੀਤੀ ਬੀਜੇਪੀ ਫਲਾ ਰਹੀ ਹੈ आप इसको जरूर ध्यान देकर इस पे एक्शन करना है जो भी है। बहुत धन्यवाद आपका थैंक यू भाई साहब